ਦੀਪਕ ਜੀ, ਇਹ ਦੱਸਿਓ, ਪੰਜਾਬ ਨੂੰ ਕੀ ਹੁਣ ਅਕਾਲੀ ਦਲ ਦੀ ਜ਼ਰੂਰਤ ਨਹੀਂ ਰਹੀ ਜੀ? ਤੇ ਦੂਜੀ ਗੱਲ ਇਹ ਆ ਵੀ ਅਕਾਲੀ ਦਲ ਦੇ ਪਤਨ ਦੇ ਨਾਲ ਪੰਜਾਬ ਦੇ ਸਿਆਸੀ ਸੱਭਿਆਚਾਰ ਦਾ ਵੀ ਪਤਨ ਹੋ ਰਿਹਾ, ਸੋ ਕੀ ਵੇਰਵੇ ਨੇ ਜੀ ਇਹਦੇ?
ਹਾਂ ਬਿਲਕੁਲ, ਅੱਜ ਦੀ ਤਰੀਕ ਦੇ ਵਿੱਚ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਹ ਅਕਸਰ ਪੰਜਾਬ ਦੇ ਹਵਾਲੇ ਨਾਲ ਗੱਲ ਹੋ ਰਹੀ ਹੈ ਕਿ ਅਕਾਲੀ ਦਲ ਮਹਾ ਸੰਕਟ 'ਚ ਫਸ ਗਿਆ ਤੇ ਜਿਹੜੀਆਂ ਧਿਰਾਂ ਅਕਾਲੀ ਦਲ ਦੇ ਨਾਲ ਨਹੀਂ ਹੈਗੀਆਂ ਉਹ ਵੀ ਇਸ ਨੂੰ ਲੈ ਕੇ ਫਿਕਰਮੰਦ ਨੇ, ਹੈਨਾ।
ਹੂੰ ਹੂੰ ਹੂੰ
ਮੈਂ ਪਿਛਲੇ ਦਿਨੀ ਅਖਬਾਰ ਪੜ੍ਹ ਰਿਹਾ ਸੀ, ਡਾਕਟਰ ਸਵਰਾਜਵੀਰ ਹੋਰੀ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਸੰਪਾਦਕ ਰਹੇ ਨੇ ਤੇ ਬੜੇ ਬੁੱਧੀਜੀਵੀ ਨੇ, ਉਹਨਾਂ ਨੇ ਇੱਕ ਵਿਸਤਾਰਤ ਲੇਖ ਲਿਖਿਆ ਜਿਹੜਾ ਪਰਤ ਦਰ ਪਰਤ ਅਕਾਲੀ ਦਲ ਦੀ ਸਥਿਤੀ, ਉਹਦਾ ਇਤਿਹਾਸ ਤੇ ਮੌਜੂਦਾ ਦੌਰ ਤੇ ਆਉਣ ਵਾਲੇ ਭਵਿੱਖ ਦੇ ਹਵਾਲੇ ਨਾਲ ਗੱਲ ਕਰਦਾ।
ਜੀ ਹੂੰ
ਮੈਂ ਉਹ ਚੋਂ ਮੋਟੇ-ਮੋਟੇ ਅੰਸ਼ ਲੈ ਕੇ ਅੱਜ ਆਪਣੇ ਦਰਸ਼ਕਾਂ ਸਰੋਤਿਆਂ ਮੂਹਰੇ ਹਾਜ਼ਰ ਹੋਇਆ ਤੇ ਇਹਦੇ ਜਵਾਬ ਦੇ ਵਿੱਚ ਤੁਹਾਨੂੰ ਦੋਏ ਸਵਾਲਾਂ ਦੇ ਜਵਾਬ ਲੱਭ ਜਾਣੇ ਆ ਜੀ।
ਹੂੰ ਹੂੰ
ਉਹ ਸਵਰਾਜਵੀਰ ਲਿਖਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਹਾ ਸੰਕਟ।
ਹੂੰ
ਅਕਾਲੀ ਦਲ ਵਿੱਚ ਪਹਿਲਾਂ ਵੀ ਕਈ ਵਾਰ ਫੁੱਟ ਪਈ ਹੈ, ਪਰ ਉਹ ਫੁੱਟ ਆਗੂਆਂ ਦੀ ਆਪਸੀ ਲੜਾਈ ਕਾਰਨ ਹੁੰਦੀ ਸੀ। ਇਸ ਸਮੇਂ ਦਾ ਸੰਕਟ ਅਕਾਲੀ ਦਲ ਦੀ ਲੋਕਾਂ ਤੋਂ ਦੂਰੀ ਅਤੇ ਵੱਧ ਰਹੀ ਬੇਗਾਨਗੀ ਕਾਰਨ ਉਪਜਿਆ ਹੈ। ਹਾਂ, ਉਹ ਲਿਖਦੇ ਨੇ ਜੀ, ਅੱਜ ਦੇ ਅਕਾਲੀ ਆਗੂ ਪਾਰਟੀ ਦਾ ਇਤਿਹਾਸ ਤਾਂ ਜਾਣਦੇ ਹਨ, ਪਰ ਕੁਰਬਾਨੀਆਂ ਤੇ ਤਿਆਗ ਦੀ ਉਸ ਭਾਵਨਾ ਤੋਂ ਕੋਹਾਂ ਦੂਰ ਹੋ ਗਏ ਹਨ। ਉਹਨਾਂ ਨੂੰ ਪੰਜਾਬ ਤੇ ਪੰਜਾਬੀਅਤ ਪ੍ਰਤੀ ਪ੍ਰਤੀਬੱਧਤਾ ਉਹਨਾਂ ਦੀ ਪੰਜਾਬ ਤੇ ਪੰਜਾਬੀਅਤ ਪ੍ਰਤੀ ਪ੍ਰਤੀਬੱਧਤਾ ਸ਼ੱਕ ਦੇ ਘੇਰੇ ਵਿੱਚ ਹੈ।
ਹੂੰ ਹੂੰ
ਅਕਾਲੀ ਦਲ ਪੰਜਾਬੀਆਂ ਤੇ ਸਿੱਖਾਂ ਦੀ ਵੱਡੀ ਗਿਣਤੀ ਦਾ ਇਤਬਾਰ ਗਵਾ ਚੁੱਕੇ ਹਨ।
ਹੂੰ
ਉੱਨੀ ਸੌ ਛਿਆਹਠ ਵਿੱਚ ਭਾਸ਼ਾ ਦੇ ਆਧਾਰ ਤੇ ਸੂਬਾ ਬਣਨ ਤੋਂ ਬਾਅਦ ਅਕਾਲੀ ਦਲ ਪੰਜਾਬ ਵਿੱਚ ਸਭ ਤੋਂ ਜ਼ਿਆਦਾ ਦੇਰ ਤੱਕ ਸੱਤਾ 'ਚ ਰਹਿਣ ਵਾਲੀ ਪਾਰਟੀ ਹੈ।
ਹੂੰ ਹੂੰ
ਇੱਥੇ ਸਵਾਲ ਇਹ ਹੈ ਕਿ ਅਕਾਲੀ ਦਲ ਦੀ ਇਹ ਸਿਆਸੀ ਪ੍ਰਮੁੱਖਤਾ ਕਦੋਂ ਗਵਾਚੀ? ਸਪਸ਼ਟ ਹੈ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਵਿੱਚ ਲਗਾਤਾਰ ਸੱਤਾ ਵਿੱਚ ਰਹਿਣ ਦੌਰਾਨ ਗਵਾਚੀ। ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਦਰਮਿਆਨ ਤਾਂ ਗਵਾਚੀ ਹੀ ਇਸ ਤਰ੍ਹਾਂ ਕਿ ਪਾਰਟੀ ਨੂੰ ਵੀ ਪਤਾ ਨਹੀਂ ਲੱਗਿਆ।
ਹੂੰ ਹੂੰ
ਇਸ ਦੇ ਪ੍ਰਮੁੱਖ ਕਾਰਨ ਸਨ ਆਗੂਆਂ ਦੀ ਲੋਕਾਂ ਤੋਂ ਦੂਰੀ, ਹੰਕਾਰ, ਲਾਲਚ, ਰਿਸ਼ਵਤਖੋਰੀ ਤੇ ਪਰਿਵਾਰਵਾਦ।
ਹੂੰ ਹੂੰ
ਸਵਰਾਜ ਵੀਰ ਹੋਰੀ ਅੱਗੇ ਇੱਕ ਹਵਾਲਾ ਦੇ ਕੇ ਲਿਖਦੇ ਨੇ, ਕਹਿੰਦੇ ਕਿ ਇੱਥੇ ਪੁੱਛਿਆ ਜਾਣਾ ਸੁਭਾਵਿਕ ਹੀ ਹੈ ਕਿ ਇੰਨੇ ਵੱਡੇ ਇਤਿਹਾਸਕ ਪਿਛੋਕੜ ਵਾਲੀ ਪਾਰਟੀ ਦਾ ਵਰਤਮਾਨ ਸਰੂਪ ਕਿਹੋ ਜਿਹਾ ਹੈ।
ਹੂੰ ਹੂੰ
ਕਹਿੰਦੇ ਉੱਨੀ ਸੌ ਪਚੱਤਰ ਵਿੱਚ ਕਾਂਗਰਸ ਦੀ ਫਾਂਸੀਵਾਦੀ ਰੁਚੀਆਂ ਵਿਰੁੱਧ ਲੜਨ ਵਾਲਾ ਅਕਾਲੀ ਦਲ ਹੁਣ ਕਿਤੇ ਵੀ ਦਿਖਾਈ ਨਹੀਂ ਦਿੰਦਾ।
ਹੂੰ ਹੂੰ
ਕੇਂਦਰ ਵਿੱਚ ਭਾਜਪਾ ਨਾਲ ਸੱਤਾ ਦਾ ਭਾਈਵਾਲ ਰਹਿੰਦੇ ਅਕਾਲੀ ਦਲ ਨੇ ਦੇਸ਼ ਦੀ ਵੱਡੀ ਘੱਟ ਗਿਣਤੀ ਫਿਰਕੇ ਵਿਰੁੱਧ ਹੋਈ ਹਜੂਮੀ ਹਿੰਸਾ, ਧਾਰਾ ਤਿੰਨ ਸੌ ਸੱਤਰ ਮਨਸੂਖ ਕਰਨ, ਨਾਗਰਿਕਤਾ ਸੋਧ ਬਿੱਲ ਪਾਸ ਕਰਨ ਆਦਿ ਸਮੇਂ ਦੇਸ਼ ਦੇ ਸੰਘੀ ਢਾਂਚੇ ਦੀ ਰਾਖੀ ਕਰਨ ਅਤੇ ਘੱਟ ਗਿਣਤੀਆਂ ਦੇ ਹੱਕ ਵਿੱਚ ਆਵਾਜ਼ ਦੇ ਅਸੂਲਾਂ ਨੂੰ ਪਿੱਠ ਦਿਖਾਈ।
ਹੂੰ ਹੂੰ
ਜਦੋਂ ਖੜਨ ਦੀ ਲੋੜ ਸੀ ਘੱਟ ਗਿਣਤੀਆਂ ਨਾਲ ਤਦ ਅਕਾਲੀ ਦਲ ਨਹੀਂ ਖੜਿਆ, ਜਿਹੜਾ ਕਿਸੇ ਸਮੇਂ ਕਾਂਗਰਸ ਵਾਲੇ ਫਾਂਸੀਵਾਦ ਦੇ ਖਿਲਾਫ ਲੜਦਾ ਸੀ, ਭਾਜਪਾ ਵਾਲੇ ਫਾਂਸੀਵਾਦ ਦੇ ਖਿਲਾਫ ਉਹ ਪਿੱਠ ਕਰ ਗਿਆ।
ਹੂੰ ਹੂੰ
ਫਿਰ ਅੱਗੇ ਅੱਗੇ ਲਿਖਦੇ ਨੇ ਸਵਰਾਜ ਹੋਰੀ, ਕਹਿੰਦੇ ਕਿ ਅਕਾਲੀ ਦਲ ਆਪਣੀਆਂ ਇਹਨਾਂ ਭੁੱਲਾਂ ਨੂੰ ਸਵੀਕਾਰ ਕਰਨ ਤੇ ਸਵੈ ਪੜਚੋਲ ਕਰਨ ਲਈ ਤਿਆਰ ਨਹੀਂ ਹੈ।
ਹੂੰ ਹੂੰ
ਇਹੀ ਨਹੀਂ, ਪਾਰਟੀ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਹੋਰ ਧਾਰਮਿਕ ਮੁੱਦਿਆਂ ਤੇ ਵੀ ਅਤਿਅੰਤ ਸੰਵੇਦਨਸ਼ੀਲਤਾ ਦਿਖਾਈ, ਜਿਸ ਕਾਰਨ ਪਾਰਟੀ ਪੰਜਾਬੀਆਂ ਤੇ ਸਿੱਖਾਂ ਦੇ ਮਨਾਂ ਤੋਂ ਦੂਰ ਹੋ ਗਈ ਤੇ ਦੂਰ ਹੁੰਦੀ ਜਾ ਰਹੀ ਹੈ।
ਹੂੰ ਹੂੰ ਜੀ।
ਲੋਕਾਂ ਤੋਂ ਦੂਰ ਹੋਣ ਵਿੱਚ ਵੱਡੀ ਤੇਜ਼ੀ ਉਹ ਕਹਿੰਦੇ ਵੀਹ ਸੌ ਵੀਹ ਚ ਆਈ, ਜਦੋਂ ਕੇਂਦਰ ਸਰਕਾਰ ਖੇਤੀ ਨਾਲ ਸੰਬੰਧਿਤ ਤਿੰਨ ਆਰਡੀਨੈਂਸ ਲਿਆਈ।
ਹੂੰ ਹੂੰ
ਤੇ ਕਹਿੰਦੇ ਜੀ ਅਕਾਲੀ ਦਲ ਨੂੰ ਸਹੀ ਦਰਸਾਉਂਦਾ ਰਿਹਾ, ਪਰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਵਿੱਚ ਇੱਕ ਅਜਿਹਾ ਕਿਸਾਨ ਅੰਦੋਲਨ ਹੋਇਆ ਜਿਸ ਤੋਂ ਬਾਅਦ ਫਿਰ ਅਕਾਲੀ ਦਲ ਨੂੰ ਕੇਂਦਰੀ ਸਰਕਾਰ ਤੋਂ ਵੱਖ ਹੋਣ ਲਈ ਮਜਬੂਰ ਹੋਣਾ ਪਿਆ।
ਜੀ।
ਅੱਗੇ ਲਿਖਦੇ ਨੇ, ਉਹ ਬੜਾ ਮਤਲਬ ਮੈਂ ਸੰਖੇਪ 'ਚ ਗੱਲ ਕਰ ਰਿਹਾ ਇਸੇ ਹਵਾਲੇ ਨਾਲ, ਉਹ ਲਿਖ ਰਹੇ ਨੇ ਕਿ ਅਕਾਲੀ ਪਾਰਟੀਆਂ ਦੇ ਆਗੂਆਂ ਦੇ ਚਿਹਰੇ, ਬੋਲੀ, ਜੀਵਨ ਜਾਂਚ ਕਿਸਾਨ ਮੁਖੀ ਘੱਟ ਤੇ ਸਰਮਾਏਦਾਰ ਮੁਖੀ ਜ਼ਿਆਦਾ ਲੱਗਦੀ ਹੈ।
ਹੂੰ ਹੂੰ।
ਪਾਰਟੀ ਦਾ ਭੋਈ ਮੁਖੀ ਕਿਰਦਾਰ ਕਿਤੇ ਲੋਪ ਹੋ ਗਿਆ। ਫੈਡਰਲਿਜ਼ਮ, ਖੇਤਰੀ ਹਿੱਤਾਂ, ਘੱਟ ਗਿਣਤੀ ਫਿਰਕਿਆਂ ਦੇ ਹੱਕਾਂ ਦੀ ਅਲੰਬਰਦਾਰ ਬਣਨ ਦੀ ਸਮਰੱਥਾ ਰੱਖਦੀ ਇਸ ਪਾਰਟੀ ਕੋਲ ਅੱਜ ਪੰਜਾਬ ਤੇ ਦੇਸ਼ ਦੀ ਸਿਆਸਤ ਨੂੰ ਸੇਧ ਦੇਣ ਵਾਲਾ ਕੋਈ ਸਮਾਜਿਕ ਏਜੰਡਾ ਨਹੀਂ ਹੈ।
ਹੂੰ ਹੂੰ।
ਸੋ ਕਹਿੰਦੇ ਕਿ ਇੱਥੋਂ ਪ੍ਰਮੁੱਖ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਪੰਜਾਬ ਦੀ ਅੱਜ ਦੀ ਸਿਆਸਤ ਵਿੱਚ ਅਕਾਲੀ ਦਲ ਦੀ ਕੋਈ ਭੂਮਿਕਾ ਬਚੀ ਵੀ ਹੈ ਜਾਂ ਨਹੀਂ?
ਹੂੰ ਹੂੰ।
ਕੀ ਪੰਜਾਬ ਨੂੰ ਅਕਾਲੀ ਦਲ ਦੀ ਲੋੜ ਹੈ ਜਾਂ ਨਹੀਂ, ਜਾਂ ਪਾਰਟੀ ਆਪਣੀ ਸਾਰਥਕਤਾ ਗਵਾ ਚੁੱਕੀ ਹੈ?
ਜੀ।
ਇੱਥੇ ਫਿਰ ਇਹ ਪ੍ਰਸ਼ਨ ਵੀ ਉੱਭਰਦਾ ਕਿ ਜੇ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਜਾ ਰਿਹਾ ਤਾਂ ਸਿੱਖ ਭਾਈਚਾਰੇ ਦੀ ਭਾਵਨਾਤਮਕ ਤੇ ਹਕੀਕੀ ਨੁਮਾਇੰਦਗੀ ਫਿਰ ਕਿਹੜੀ ਪਾਰਟੀ ਕਰੇਗੀ?
ਹੂੰ ਹੂੰ।
ਫਿਰ ਇਹਦੇ ਜਵਾਬ 'ਚ ਆਪ ਹੀ ਸਵਰਾਜਵੀਰ ਲਿਖਦੇ ਨੇ ਕਿ ਇਹਨਾਂ ਸਵਾਲਾਂ ਦੇ ਜਵਾਬ ਜਟਲ ਹਨ।
ਹੂੰ ਹੂੰ।
ਉੱਨੀ ਸੌ ਸੱਠ ਤੱਕ ਅਕਾਲੀ ਦਲ ਅਤੇ ਕਾਂਗਰਸ ਇੱਕ ਦੂਜੇ ਦੇ ਨਜ਼ਦੀਕ ਸਨ।
ਜੀ।
ਉੱਨੀ ਸੌ ਸਤਵੰਜਾ ਦੀਆਂ ਲੋਕ ਸਭਾ ਚੋਣਾਂ ਅਕਾਲੀ ਦਲ ਤੇ ਕਾਂਗਰਸ ਨੇ ਮਿਲ ਕੇ ਇਕੱਠਿਆਂ ਲੜੀਆਂ।
ਹੂੰ ਹੂੰ।
ਪਰ ਉੱਨੀ ਸੌ ਅੱਸੀ ਦੇ ਘਟਨਾਕ੍ਰਮ ਅਤੇ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਤੇ ਹੋਏ ਫੌਜੀ ਹਮਲੇ ਤੇ ਦਿੱਲੀ ਤੇ ਹੋਰ ਸ਼ਹਿਰਾਂ ਵਿੱਚ ਸਿੱਖਾਂ ਦੇ ਕਤਲੇਆਮ ਨੇ ਦੋਵਾਂ ਪਾਰਟੀਆਂ 'ਚ ਅਜਿਹਾ ਪਾੜਾ ਪਾ ਦਿੱਤਾ ਜਿਸ ਨੂੰ ਮੇਟਿਆ ਨਹੀਂ ਜਾ ਸਕਦਾ। ਇਹ ਵੱਖਰੀ ਗੱਲ ਹੈ ਕਿ ਸਿੱਖਾਂ ਦੀ ਇੱਕ ਵੱਡੀ ਗਿਣਤੀ ਕਾਂਗਰਸ ਦੇ ਸਭ ਧਾਰਮਿਕ ਫਿਰਕਿਆਂ ਨੂੰ ਨਾਲ ਲੈ ਕੇ ਚੱਲਣ ਦੇ ਸਿਆਸੀ ਪ੍ਰੋਗਰਾਮ 'ਤੇ ਯਕੀਨ ਰੱਖਦੀ ਹੋਈ ਕਾਂਗਰਸ ਨੂੰ ਵੋਟਾਂ ਪਾਉਂਦੀ ਰਹੀ ਹੈ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਵੋਟਾਂ ਪਾਈਆਂ ਗਈਆਂ ਨੇ।
ਹੂੰ ਹੂੰ।
ਇਸ ਦੇ ਬਾਵਜੂਦ ਕਾਂਗਰਸ ਭਾਵਨਾਤਮਕ ਪੱਧਰ ਤੇ ਸਿੱਖ ਭਾਈਚਾਰੇ ਦੀ ਨੁਮਾਇੰਦਗੀ ਨਹੀਂ ਕਰ ਸਕਦੀ। ਉਹ ਕਹਿੰਦੇ ਸਭ ਦੇ ਬਾਵਜੂਦ ਵੀ ਕਾਂਗਰਸ ਸਿੱਖਾਂ ਦੀ ਪਾਰਟੀ ਨਹੀਂ ਬਣ ਸਕਦੀ।
ਹੂੰ ਹੂੰ।
ਇੱਥੇ ਪ੍ਰਸ਼ਨ ਇਹ ਹੈ ਕਿ ਕੀ ਫਿਰ ਆਮ ਆਦਮੀ ਪਾਰਟੀ ਅਜਿਹਾ ਕਰ ਸਕਦੀ ਹੈ? ਕਈ ਸਿਆਸੀ ਮਾਹਿਰਾਂ ਦਾ ਖਿਆਲ ਹੈ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਬਣਨ ਦੀ ਸਮਰੱਥਾ ਹੈ।
ਹੂੰ ਹੂੰ।
ਇਸ ਪੱਧਰ ਤੇ ਅਕਾਲੀ ਦਲ ਦਾ ਬਦਲ ਬਣ ਸਕਦੀ ਹੈ ਜੇ ਪੰਜਾਬ ਵਿੱਚ ਅਜਿਹਾ ਅਕਸ ਬਣਾ ਸਕੇ ਕਿ ਉਸ ਦੀ ਆਪਣੀ ਆਜ਼ਾਦਾਨਾ ਹੋਂਦ ਹੈ।
ਹੂੰ ਹੂੰ।
ਅਕਾਲੀ ਦਲ ਜਿਵੇਂ ਆਜ਼ਾਦ ਸੰਸਥਾ ਸੀਗੀ, ਆਜ਼ਾਦ ਪਾਰਟੀ ਸੀ, ਉਵੇਂ ਆਮ ਆਦਮੀ ਪਾਰਟੀ ਕਹਿੰਦੇ ਆਜ਼ਾਦ ਨਹੀਂ ਹੈ।
ਜੀ।
ਜਿੱਥੋਂ ਤੱਕ ਸਿੱਖਾਂ ਦੀ ਭਾਵਨਾਤਮਕ ਪ੍ਰਤੀਨਿਧਤਾ ਦਾ ਸਵਾਲ ਹੈ, ਉੱਥੇ ਆਪ ਨੂੰ ਵੀ ਉਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਣਾ ਜਿਨ੍ਹਾਂ ਦੀ ਨੌਬਤ ਕਾਂਗਰਸ ਦੇ ਸਾਹਮਣੇ ਆਈ ਹੈ।
ਜੀ।
ਅਜਿਹੇ ਹਾਲਾਤ ਵਿੱਚ ਪ੍ਰਤੱਖ ਹੈ ਕਿ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਹੀ ਜ਼ਰੂਰਤ ਹੈ। ਜਿਹੜੀ ਗੱਲ ਆਪਾਂ ਵਿਜੇ ਜੀ ਕਈ ਵਾਰ ਕਰਦੇ ਰਹੇ ਹਾਂ ਕਿ ਪੰਜਾਬ ਨੂੰ ਅਕਾਲੀ ਦਲ ਬਾਦਲ, ਅਕਾਲੀ ਦਲ ਟੌਹੜਾ, ਅਕਾਲੀ ਦਲ ਚੰਦੂਮਾਜਰਾ, ਅਕਾਲੀ ਦਲ ਰਵਿੰਦਰ, ਅਕਾਲੀ ਦਲ ਮਾਨ, ਇਹਨਾਂ ਦੀ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਲੋੜ ਹੈ।
ਹੂੰ ਹੂੰ।
ਉਹ ਗੱਲ ਲਿਖਦੇ ਨੇ ਕਿ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਜ਼ਰੂਰਤ ਹੈ।
ਹੂੰ। ਜੀ।
ਅਕਾਲੀ ਦਲ ਅਜੇ ਵੀ ਇੱਕ ਖੇਤਰੀ ਪਾਰਟੀ ਵਜੋਂ ਨਿਖਰ ਸਕਦਾ ਹੈ। ਇਸ ਕੋਲ ਘੱਟ ਗਿਣਤੀ ਫਿਰਕਿਆਂ ਦੇ ਹੱਕਾਂ ਦਾ ਅਲੰਬਰਦਾਰ ਬਣਨ ਦੀ ਸਮਰੱਥਾ ਹੈ। ਜੇ ਇਹ ਪੰਜਾਬ ਦੇ ਕਿਸਾਨਾਂ ਦੀ ਬਾਂਹ ਫੜੇ, ਮੰਡੀ ਦੇ ਰਸਤਿਆਂ ਵਿੱਚ ਪਿਸ ਰਹੇ ਪੰਜਾਬ ਦੀ ਕਿਸਾਨੀ ਦੀ ਆਵਾਜ਼ ਬਣ ਕੇ ਉੱਭਰੇ, ਦਬੇ ਕੁਚਲੇ ਲੋਕਾਂ, ਦਲਿਤਾਂ ਤੇ ਦਮਤਾਂ ਨੂੰ ਨਾਲ ਲੈ ਕੇ ਚੱਲਣ ਵਾਲਾ ਲੋਕਾਂ ਦਾ ਦਲ ਬਣੇ, ਪੰਜਾਬ ਦੀ ਲੁਕਾਈ ਦੀ ਹੂਕ ਬਣੇ। ਪਰ ਅਕਾਲੀ ਦਲ ਨੇ ਆਪਣੇ ਸ਼ਾਨਦਾਰ ਇਤਿਹਾਸਕ ਪਿਛੋਕੜ ਵੱਲ ਮੂੰਹ ਕਰਕੇ ਪਰਿਵਾਰਵਾਦ ਦਾ ਪੱਲਾ ਫੜ ਲਿਆ ਹੈ।
ਹੂੰ ਹੂੰ
ਰਾਜਵੀਰ ਨੇ ਇੱਕ ਲਾਈਨ ਦੇ ਵਿੱਚ ਬਹੁਤ ਵੱਡੀ ਗੱਲ ਕਹੀ, ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਸ਼੍ਰੋਮਣੀ ਹੋ ਗਿਆ ਹੈ।
ਜੀ। ਹੂੰ
ਸੋ ਮਤਲਬ ਇਹ ਇਕੱਲਾ ਇਸ਼ਾਰਾ ਬਾਦਲ ਟੱਬਰ ਕੰਨੀ ਨਹੀਂ, ਆ ਸਾਰੇ ਚੰਦੂ ਮਾਜਰੇ, ਢੀਂਡਸਾ, ਹੈ ਭੂੰਦੜ, ਹੈ ਜਿੰਨੇ ਵੀ ਹੈਗੇ ਨੇ, ਇਹ ਸਾਰੇ ਕੰਨੀ ਹੈ, ਇਹ ਮਲੂਕਾ, ਇਹ ਬਰਨਾਲਾ, ਹੈ ਨਾ, ਇਹ ਸਾਰੇ ਉਹ ਧੜੇ ਨੇ ਹੈ।
ਜੀ।
ਤੋ ਇਸ ਲਈ ਉਹ ਕਹਿੰਦੇ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਪਰਿਵਾਰ ਸ਼੍ਰੋਮਣੀ ਹੋ ਗਿਆ।
ਹੂੰ
ਉਪਰੋਕਤ ਵਰਤਾਰਿਆਂ ਕਾਰਨ ਅਕਾਲੀ ਦਲ ਦਾ ਬਹੁਮੁਖੀ ਕਿਰਦਾਰ ਲੋਪ ਹੋ ਗਿਆ। ਇਸ ਦੇ ਆਗੂਆਂ ਦੀ ਦਿੱਖ ਹੁਣ ਨਵੇਂ ਬਣੇ ਲਾਲਚੀ ਸਰਮਾਏਦਾਰਾਂ ਵਾਲੀ ਹੈ। ਇਸ ਕੋਲ ਪੰਜਾਬ ਲਈ ਕੋਈ ਏਜੰਡਾ ਨਹੀਂ ਹੈ। ਲੋਕਾਂ ਨੂੰ ਯਾਦ ਹੈ ਕਿ ਇੱਕੀਵੀਂ ਸਦੀ ਵਿੱਚ ਇਸ ਦੇ ਦਸ ਸਾਲਾਂ ਦੇ ਰਾਜ ਵਿੱਚ ਪੰਜਾਬ ਨਸ਼ਿਆਂ ਦੇ ਥਾਹਣੇ ਸਮੁੰਦਰ ਵਿੱਚ ਡੁੱਬ ਗਿਆ, ਰਿਸ਼ਵਤਖੋਰੀ ਸਿਖਰਾਂ ਤੇ ਪਹੁੰਚੀ, ਕਿਸਾਨ ਤੇ ਮਜ਼ਦੂਰ ਖੁਦਕੁਸ਼ੀਆਂ ਕਰਦੇ ਰਹੇ, ਪਰ ਆਪਣੇ ਆਪ ਨੂੰ ਕਿਸਾਨੀ ਦੀ ਪੁੱਤ ਰੱਖ ਪੱਤ ਰੱਖਣ ਵਾਲੀ ਪਾਰਟੀ ਕਹਾਉਣ ਵਾਲੇ ਇਸ ਦਲ ਦੇ ਆਗੂ ਜਾਤੀ ਲਾਲਚਾਂ ਲਾਲਸਾਂ ਦੀਆਂ ਹੱਦਾਂ ਵਿੱਚ ਘਿਰ ਗਏ ਤੇ ਉਹਨਾਂ ਨੂੰ ਗਰੀਬ ਗਰੂਬਿਆਂ ਦੀ ਆਵਾਜ਼ ਸੁਣਨੀ ਬੰਦ ਹੋ ਗਈ।
ਹੂੰ ਹੂੰ
ਅਕਾਲੀ ਦਲ ਦੇ ਪਤਨ ਦੀ ਕਹਾਣੀ ਇੱਕ ਤਰ੍ਹਾਂ ਨਾਲ ਪੰਜਾਬ ਦੇ ਸਿਆਸੀ ਸੱਭਿਆਚਾਰ ਦੇ ਪਤਨ ਦੀ ਕਹਾਣੀ ਹੈ। ਪਰ ਇਹ ਸਾਨੂੰ ਕਹਿੰਦੇ ਸੱਚ ਮੰਨਣਾ ਪਊਗਾ ਕਿ ਜੇ ਅਕਾਲੀ ਦਲ ਦਾ ਪਤਨ ਹੁੰਦਾ, ਇਹਦਾ ਮਤਲਬ ਪੰਜਾਬ ਦੇ ਸਿਆਸੀ ਸੱਭਿਆਚਾਰ ਦਾ ਪਤਨ ਹੁੰਦਾ।
ਹੂੰ ਹੂੰ ਜੀ।
ਅਕਾਲੀ ਦਲ ਦੇ ਆਰੰਭਕ ਸਮਿਆਂ ਬਾਰੇ ਸੋਹਣ ਸਿੰਘ ਜੋਸ਼ ਨੇ ਲਿਖਿਆ ਸੀ ਕਿ ਅਕਾਲੀ ਦਲ ਦੇ ਵਿੱਚ ਇੱਕ ਜੋਸ਼ ਸੀ ਤੇ ਉਹ ਪਿੰਡਾਂ 'ਚ ਜਦੋਂ ਜਾਂਦਾ ਸੀ ਤਾਂ ਲੋਕ ਅਕਾਲੀ ਦਲ ਨਾਲ ਜੁੜਦੇ ਸੀ।
ਹੂੰ ਹੂੰ
ਆਪਣੀਆਂ ਗੱਲ ਨੂੰ ਸਮੇਟਦਿਆਂ, ਮੈਂ ਸੰਖੇਪ ਕੀਤਾ, ਬਹੁਤ ਵਿਸਤਾਰ ਸੀਗਾ, ਹੈਂ, ਉਹ ਆਪਣੀ ਗੱਲ ਨੂੰ ਸਮੇਟਦਿਆਂ ਸਵਰਾਜਵੀਰ ਲਿਖਦੇ ਨੇ ਕਿ ਅਕਾਲੀਆਂ ਦੁਆਰਾ ਕੀਤੇ ਗਏ ਐਮਰਜੈਂਸੀ ਦੇ ਵਿਰੋਧ ਬਾਰੇ, ਅੱਜ ਕੱਲ੍ਹ ਐਮਰਜੈਂਸੀ ਫਿਰ ਬਹੁਤ ਚਰਚਾ 'ਚ ਹੈ ਭਾਰਤ ਦੇ ਵਿੱਚ, ਹੈ ਨਾ, ਉਹ ਬਾਇਆ ਫਿਲਮ ਵੀ ਤੇ ਬਾਇਆ ਸੰਸਦ ਵੀ।
ਹੂੰ ਹੂੰ ਜੀ,
ਅਕਾਲੀਆਂ ਦੁਆਰਾ ਕੀਤੇ ਗਏ ਐਮਰਜੈਂਸੀ ਦੇ ਵਿਰੋਧ ਬਾਰੇ ਵਿਜੇ ਲక్ష్ਮੀ ਪੰਡਤ, ਇੰਦਰਾ ਗਾਂਧੀ ਦੀ ਭੂਆ ਨੇ ਕੁਝ ਇਸ ਤਰ੍ਹਾਂ ਲਿਖਿਆ ਸੀ।
ਹੂੰ ਹੂੰ
ਪੰਜਾਬ ਪੰਜਾਬ ਜਿਹੜਾ ਹਮੇਸ਼ਾ ਦਮਨ ਵਿਰੁੱਧ ਸੰਘਰਸ਼ ਦੀ ਅਗਵਾਈ ਕਰਦਾ ਰਿਹਾ, ਨੇ ਐਮਰਜੈਂਸੀ ਦੌਰਾਨ ਵੀ ਮੋਹਰੀ ਭੂਮਿਕਾ ਨਿਭਾਈ ਹੈ। ਇਹ ਸਿਰਫ ਪੰਜਾਬ ਅਤੇ ਇਕੱਲੇ ਪੰਜਾਬ ਵਿੱਚ ਹੀ ਹੋਇਆ ਕਿ ਐਮਰਜੈਂਸੀ ਦਾ ਇੰਨੇ ਵੱਡੇ ਪੱਧਰ ਤੇ ਜਥੇਬੰਦਕ ਹੋ ਕੇ ਵਿਰੋਧ ਕੀਤਾ ਗਿਆ ਹੋਵੇ। ਇਹ ਸਿਹਰਾ ਉਸ ਸਮੇਂ ਦੇ ਅਕਾਲੀ ਦਲ ਨੂੰ ਜਾਂਦਾ, ਪਰ ਅੱਜ ਅਕਾਲੀ ਦਲ ਇਹ ਕਿਤੇ ਨਜ਼ਰ ਹੀ ਨਹੀਂ ਆਉਂਦਾ। ਇਸੇ ਲਈ ਫਿਰ ਲਿਖਦੇ ਨੇ, ਪੰਜਾਬ ਦੇ ਲੋਕ ਅਕਾਲੀ ਦਲ ਚੋਂ ਇਸ ਦੇ ਸ਼ਾਨਦਾਰ ਇਤਿਹਾਸਕ ਵਿਰਸੇ ਦੇ ਨਿਸ਼ਾਨ ਲੱਭਣਾ ਚਾਹੁੰਦੇ ਹਨ, ਪਰ ਇਹ ਨਿਸ਼ਾਨ ਕਿਤੇ ਨਜ਼ਰ ਨਹੀਂ ਆਉਂਦੇ।
ਹੂੰ ਹੂੰ
ਅਕਾਲੀ ਦਲ ਵਿੱਚ ਪਹਿਲਾਂ ਵੀ ਕਈ ਵਾਰ ਫੁੱਟ ਪਈ ਹੈ, ਪਰ ਉਹ ਫੁੱਟ ਆਗੂਆਂ ਦੀ ਆਪਸੀ ਲੜਾਈ ਕਾਰਨ ਹੁੰਦੀ ਸੀ। ਇਸ ਸਮੇਂ ਦਾ ਸੰਕਟ ਅਕਾਲੀ ਦਲ ਦੀ ਲੋਕਾਂ ਤੋਂ ਦੂਰੀ ਅਤੇ ਵੱਧ ਰਹੀ ਬੇਗਾਨਗੀ ਕਾਰਨ ਉਪਜਿਆ ਹੈ। ਬਹੁਤ ਬਹੁਤ ਕਮਾਲ ਦਾ ਲੇਖ ਤੇ ਕਮਾਲ ਦੀਆਂ ਟਿੱਪਣੀਆਂ, ਜਿਹੜਾ ਅਕਾਲੀ ਦਲ ਦੇ ਸੰਕਟ ਦਾ ਪਰਤ ਦਰ ਪਰਤ ਹਾਲ ਵੀ ਬਿਆਨ ਕਰਦਾ ਹੈ ਤੇ ਅਕਾਲੀ ਦਲ ਦੀ ਸਥਿਤੀ ਤੇ ਵੀ ਉਹਨਾਂ ਨੂੰ ਸੁਚੇਤ ਵੀ ਕਰਦਾ ਹੈ ਕਿ ਲਾਲਸਾ ਛੱਡੋ ਅਹੁਦਿਆਂ ਦੀ ਤੇ ਨਵੀਂ ਨੌਜਵਾਨ ਪੀੜ੍ਹੀ ਨੂੰ ਮੂਹਰੇ ਲਿਆਓ। ਅਕਾਲੀ ਦਲ ਦਾ ਜਿਉਂਦਿਆਂ ਰਹਿਣਾ ਪੰਜਾਬ ਲਈ, ਸ਼੍ਰੋਮਣੀ ਅਕਾਲੀ ਦਲ ਦਾ ਜਿਉਂਦਿਆਂ ਰਹਿਣਾ ਪੰਜਾਬ ਲਈ ਬਹੁਤ ਜ਼ਰੂਰੀ ਹੈ।
ਜੀ। ਸਰ ਦੀਪਕ ਜੀ, ਹੁਣ ਇਹ ਦੱਸਿਓ, Amritpal Singh ਦੇ ਭਰਾ ਨੂੰ ਦੋ ਦਿਨਾਂ ਦੇ police remand ਤੇ ਭੇਜ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਆਪਾਂ ਜਿਸ ਦਿਨ Amritpal Singh ਦੇ ਭਰਾ ਦੀ ਗ੍ਰਿਫਤਾਰੀ ਹੋਈ ਸੀ, ਆਪਾਂ ਉਸ ਦਿਨ ਵੀ ਹਵਾਲਾ ਕਰ ਰਹੇ ਸੀਗੇ ਕਿ ਪੁਲਿਸ ਉਸ ਦਿਨ ਵੀ ਰਿਮਾਂਡ ਮੰਗਣਾ ਚਾਹ ਰਹੀ ਸੀ, ਪਰ ਅਦਾਲਤ ਨੇ ਕਿਹਾ ਵੀ ਤੁਸੀਂ ਕਹਿ ਰਹੇ ਹੋ ਕਿ ਨਸ਼ਾ ਲੈਂਦਾ ਕਰਦਾ ਫੜਿਆ ਗਿਆ, ਤੇ ਜਿਹੜਾ ਬੰਦਾ ਤੁਸੀਂ ਕਹਿੰਦੇ ਵੀ ਤਾਜੀ ਦਸ ਦਸ ਹਜ਼ਾਰ ਰੁਪਏ ਦੇ ਕੇ ਲੈ ਕੇ ਆਇਆ ਸੀਗਾ ਜੀ, ਤੇ ਜੇ ਲੈ ਕੇ ਆਇਆ ਸੀ ਨਸ਼ਾ ਕਰਨ ਲਈ ਲਿਆਂਦਾ ਸੀ, ਫਿਰ ਇਹਦਾ ਮਤਲਬ ਸਪਲਾਇਰ ਤਾਂ ਹੈ ਨਹੀਂਗਾ, ਫਿਰ ਤੁਸੀਂ ਨਸ਼ਾ ਕਰਦਾ ਬੰਦਾ ਫੜ ਲਿਆ ਤੇ ਠੀਕ ਹੈ, ਫਿਰ ਰਿਮਾਂਡ ਕੀ ਕਰਨਾ।
ਹੂੰ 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 ਹੂੰ
ਪਰ ਪੁਲਿਸ ਆਪਣੀ ਕਾਰਵਾਈ ਪਾਉਂਦੀ ਰਹੀ, ਲੱਗੀ ਰਹੀ, ਤੇ ਆਖਰ ਅੱਜ ਪੋਟੈਂਸ਼ੀਅਲ ਵਾਰੰਟ ਤੇ ਲਿਆ ਕੇ ਉਹਨਾਂ ਨੂੰ ਹੈ ਨਾ ਸੈਸ਼ਨ ਕੋਰਟ 'ਚ ਪੇਸ਼ ਕੀਤਾ ਤੇ ਪੇਸ਼ ਕਰਕੇ ਦਸ ਦਿਨ ਦਾ ਰਿਮਾਂਡ ਮੰਗਿਆ।
ਹੂੰ ਹੂੰ
ਮਤਲਬ ਹੁਣ ਇਹ ਇੱਥੋਂ ਫਿਰ ਸ਼ੰਕੇ ਸ਼ੋਭੇ ਪੈਦਾ ਹੋ ਰਹੇ ਨੇ ਕਿ ਕੁਝ ਸਿਆਸਤ ਵੀ ਨਾਲ ਕੰਮ ਕਰਨ ਲੱਗ ਪਈ ਹੈ ਨਾ।
ਹੂੰ
ਸੋ ਉਹ ਕਹਿੰਦੇ ਜੀ ਦਸ ਦਿਨ ਦਾ ਰਿਮਾਂਡ ਮੰਗਿਆ ਤੇ ਅਦਾਲਤ ਨੇ ਦੋ ਦਿਨਾਂ ਦਾ ਰਿਮਾਂਡ ਦਿੱਤਾ।
ਹੂੰ
ਮਤਲਬ ਹੁਣ ਇੱਕ ਪਾਸੇ Amritpal Singh ਦਾ ਵੱਡਾ ਭਰਾ ਹਰਪ੍ਰੀਤ ਸਿੰਘ ਹੈਪੀ ਹੈ ਨਾ, ਤੇ ਉਹਦੇ ਨਾਲ ਉਹਨਾਂ ਦਾ ਸਾਥੀ ਸੀਗਾ ਲਵਪ੍ਰੀਤ ਸਿੰਘ, ਜਿਹਨੂੰ ਮਤਲਬ ਫਿਲੌਰ ਦੀ ਪੁਲਿਸ ਕਹਿੰਦੀ ਹੈ ਕਿ ਅਸੀਂ ਉਹ ਆਈਸ ਚਾਰ ਗ੍ਰਾਮ ਆਈਸ ਤੇ ਨਾਲ ਲਾਈਟਰ ਜੇ ਉਹ ਸੀ ਉਹਦੇ ਸਮਾਨ ਸਣੇ ਫੜਿਆ। ਤੇ ਪਰ Amritpal Singh ਦੇ ਭਰਾ ਹਰਪ੍ਰੀਤ ਸਿੰਘ ਹੈਪੀ ਹੋਰਾਂ ਦਾ ਵਕੀਲ ਹੈ ਜਿਹੜਾ ਹੈ ਨਾ, ਉਹਦਾ ਕਹਿਣਾ ਕਿ ਪੁਲਿਸ ਨੇ ਕੇਸ ਬੋਗਸ ਬਣਾਇਆ, ਪੁਲਿਸ ਨੇ ਕੇਸ ਝੂਠਾ ਬਣਾਇਆ।
ਹੂੰ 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 ਹੂੰ
ਤੇ ਫਿਰ ਜਦੋਂ ਸਵਾਲ ਇਹ ਆਇਆ ਕਿ ਮੈਡੀਕਲ ਰਿਪੋਰਟ ਤਾਂ ਉਹਨਾਂ ਦੇ ਵਿੱਚ ਡਰੱਗ ਆਈ ਹੈ, ਸੋ ਜਿਹੜਾ ਡੋਪ ਟੈਸਟ ਹੋਇਆ ਉਹਦੇ ਵਿੱਚ ਤਾਂ ਡਰੱਗ ਆਈ ਹੈ, ਉਹ ਕਹਿੰਦਾ ਨਹੀਂ ਜੀ ਇਹ ਦੋਏ ਜਣੇ ਹਰਪ੍ਰੀਤ ਵੀ ਤੇ ਲਵਪ੍ਰੀਤ ਵੀ ਨਾ ਜਿੰਮ ਜਾਂਦੇ ਨੇ, ਸੋ ਇਸ ਲਈ ਕਹਿੰਦੇ ਜਿੰਮ ਦੇ ਵਿੱਚ ਉਹ ਪ੍ਰੋਡਕਟ ਅੱਜ ਕੱਲ੍ਹ ਜਿਹੜੇ ਲੈਂਦੇ ਨੇ ਉਹ ਲੈਂਦੇ ਨੇ, ਉਹਦੇ ਕਰਕੇ ਪੋਜ਼ੀਟਿਵ ਆ ਗਿਆ।
ਹੂੰ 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 ਹੂੰ
ਹੁਣ ਉਹਦੀ ਦਲੀਲ ਕਿੰਨੀ ਕੁ ਸਾਰਥਕ ਹੈ ਇਹ ਤਾਂ ਹੁਣ ਉਹੀ ਜਾਣ ਸਕਦੇ ਆ, ਪਰ ਉਹਨੇ ਇਹ ਇਕਾਟ ਦਿੱਤੀ ਕਿ ਪੋਜ਼ੀਟਿਵ ਕਿਉਂ ਆਇਆ ਨਸ਼ਾ। ਦੂਸਰੇ ਪਾਸੇ ਮਤਲਬ ਪੁਲਿਸ ਇਸ ਦਾਅਵੇ ਤੇ ਸੀਗੀ ਕਿ ਅਸੀਂ ਜੀ ਪੇਮੈਂਟ ਬਰਾਮਦ ਕਰ ਲਈਏ, ਉਹ ਪੇਟੀਐਮ ਜਿਹਦੇ ਰਾਹੀਂ ਦਸ ਹਜ਼ਾਰ ਗਿਆ ਸੀਗਾ, ਅਸੀਂ ਉਹ ਬੰਦਾ ਫੜ ਲਿਆ ਜਿਹਤੋਂ ਲੈ ਕੇ ਆਏ ਸੀਗੇ। ਪਰ ਅਜੇ ਵੀ ਸਵਾਲ ਇਹ ਹੈ ਕਿ ਟਰੀਟ ਏਦਾਂ ਕੀਤਾ ਜਾ ਰਿਹਾ ਜਿਵੇਂ ਕੋਈ ਸਪਲਾਇਰ ਫੜਿਆ ਹੋਵੇ, ਜਦੋਂ ਕਿ ਇੱਕ ਪਾਸੇ ਪੁਲਿਸ ਦਾਅਵਾ ਕਰ ਰਹੀ ਇੱਕ ਤਾਂ ਨਸ਼ਾ ਲੈ ਰਿਹਾ ਸੀ ਹੈਂ।
ਹੂੰ ਹੂੰ
ਪਰ ਇਹ ਸਭ ਦੇ ਦਰਮਿਆਨ Amritpal Singh ਦੇ ਖੁਦ ਦੇ ਵਕੀਲ ਦਾ, ਇਮਾਨ ਸਿੰਘ ਹੋਣੀ ਉਹਨਾਂ ਦੇ ਵੀ ਨਾਲ ਕੰਮ ਕਰ ਰਹੇ ਨੇ, ਉਹਨਾਂ ਦੇ ਮਾਮਲਾ ਦੇਖਦੇ ਨੇ, ਇਮਾਨ ਸਿੰਘ ਦਾ ਇੱਕ ਬਿਆਨ ਆਇਆ, ਉਹ ਕਹਿੰਦਾ ਕਿ ਇਹ ਸਾਰੀ ਸਾਜ਼ਿਸ਼ Amritpal Singh ਹੋਰਾਂ ਦੀ ਦਿੱਖ ਨੂੰ ਖਰਾਬ ਕਰਨ ਲਈ ਹੈ, ਕਿਉਂਕਿ ਇੱਕ ਪਾਸੇ Amritpal Singh ਨਸ਼ੇ ਦੇ ਖਿਲਾਫ ਲੜਾਈ ਲੜ ਰਹੇ ਸੀ, ਦੂਏ ਉਹ ਪੰਜਾਬ ਦੇ ਵਿੱਚ ਨਵੀਂ ਖੇਤਰੀ ਪਾਰਟੀ ਖੜਾ ਕਰਨ ਜਾ ਰਹੇ ਨੇ।
ਹੂੰ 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 ਹੂੰ
ਆਹ ਹੁਣ ਨਵੀਂ ਨਵੀਂ ਗੱਲ ਨਿਕਲ ਕੇ ਆਈ, ਉਹ ਕਹਿੰਦੇ ਕਿ Amritpal Singh ਪੰਜਾਬ 'ਚ ਇੱਕ ਖੇਤਰੀ ਪਾਰਟੀ ਖੜੀ ਕਰਨ ਜਾ ਰਹੇ ਨੇ, ਜਿਹਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਰਹੀ ਹੈ, ਇਸ ਲਈ ਉਹ ਇਸ ਸਥਿਤੀ ਤੱਕ ਆਏ ਨੇ। ਇਹ ਕਹਿੰਦੇ ਸਾਰੀ ਆਮ ਆਦਮੀ ਪਾਰਟੀ ਦੀ ਕੀਤੀ ਧਰੀ ਹੈ, ਇਹ ਮਾਮਲਾ ਬਿਲਕੁਲ ਬੋਗਸ ਹੈ। ਹੁਣ Amritpal Singh ਦੇ ਵਕੀਲ ਵੀ ਤੇ ਉਹਦੇ ਭਰਾ ਦੇ ਵਕੀਲ ਵੀ ਏਦਾਂ ਭਰੇ ਨੇ, ਤੇ ਪੁਲਿਸ ਕਹਿ ਰਹੀ ਹੈ ਕਿ ਨਹੀਂ ਜੀ ਅਸੀਂ ਨਸ਼ਾ ਕਰਦਾ ਫੜਿਆ, ਪਰ ਜੇ ਕਰਦਾ ਵੀ ਨਸ਼ਾ ਫੜਿਆ ਤਾਂ ਵੀ ਆਹ ਅੱਜ ਵਾਲੀ ਜਿਹੜੀ ਸਾਰੀ ਕਾਰਵਾਈ ਹੈ ਇਹ ਇਸ ਲਈ ਸਵਾਲ ਪੈਦਾ ਕਰ ਰਿਹਾ ਕਿ ਤੁਸੀਂ ਟਰੀਟ ਏਦਾਂ ਕਰ ਰਹੇ ਹੋ ਜਿਵੇਂ ਕੋਈ ਬਹੁਤ ਵੱਡਾ ਸਮਗਲਰ ਫੜਿਆ ਹੋਵੇ।
ਹੂੰ ਹੂੰ
ਸੋ ਹੁਣ ਅੱਜ ਦੋ ਦਿਨ ਦਾ ਰਿਮਾਂਡ ਲਿਆ ਜੀ, ਤੇ ਦੋ ਦਿਨ ਦੇ ਰਿਮਾਂਡ ਤੋਂ ਬਾਅਦ ਦੇਖਦੇ ਹਾਂ ਫਿਰ ਆ ਕੇ ਕੀ ਦੁਬਾਰਾ ਰਿਮਾਂਡ ਦੀ ਮੰਗ ਕਰਦੇ ਕਿ ਜੁਡੀਸ਼ੀਅਲ ਹਿਰਾਸਤ 'ਚ ਭੇਜਦੇ ਆ।
ਹੂੰ
ਉਧਰ ਉਹਨਾਂ ਦੇ ਵਕੀਲ ਚਾਰਜ ਵੀ ਕਰ ਰਹੇ ਆ ਕਿ ਇਸ ਮਸਲੇ ਤੇ ਜ਼ਮਾਨਤ ਮਿਲੇ ਜਲਦੀ।
ਜੀ ਦੀਪਕ ਜੀ, microsoft ਦੇ ਆਪਰੇਟਿੰਗ ਸਿਸਟਮ ਤੇ ਕੰਮ ਕਰਨ ਵਾਲੇ ਜਿਹੜੇ ਕੰਪਿਊਟਰ ਸੀ ਉਹ ਦੁਨੀਆ ਭਰ ਦੇ ਵਿੱਚ ਕਾਫੀ ਉਹਨਾਂ ਦੇ ਕੰਮਕਾਜ ਦੇ ਵਿੱਚ ਰੁਕਾਵਟ ਪਈ ਆ। ਇੱਥੇ ਸਾਡੇ ਕੈਨੇਡਾ ਦੇ ਵਿੱਚ ਵੀ ਬੈਂਕਾਂ ਦੇ ਵਿੱਚ, ਕਾਫੀ ਸ਼ਾਪਸ ਤੇ, ਹੈਲਥ ਕੇਅਰ ਸਿਸਟਮ ਸਾਰਾ ਜਿਹੜਾ ਸਾਡਾ ਸਥਾਨਕ ਆ ਉਹ ਇੰਪੈਕਟ ਹੋਇਆ, ਫਲਾਈਟਾਂ ਵਗੈਰਾ ਕਈ ਨਹੀਂ ਚੱਲ ਰਹੀਆਂ, ਏਅਰਪੋਰਟ ਤੋਂ ਫਲਾਈਟਾਂ ਲੇਟ ਹੋ ਰਹੀਆਂ ਨੇ, ਇੰਡੀਆ ਦੇ ਵਿੱਚ ਵੀ ਕੰਮ ਕਾਫੀ ਇੰਪੈਕਟ ਹੋਇਆ। ਕੀ ਅਪਡੇਟ ਹੈ ਜੀ ਉਧਰੋਂ?
ਬਿਲਕੁਲ ਜੀ, ਜਿਹੜਾ microsoft ਦਾ ਸਰਵਰ ਖਰਾਬ ਹੋਣ ਦੀ ਖਬਰ ਦੇ ਨਾਲ ਹੀ ਜਾਂ ਉਹਦੇ ਬੰਦ ਹੋਣ ਦੇ ਨਾਲ ਹੀ ਜਿਹੜਾ ਸਿਸਟਮ ਸੀਗਾ ਉਹ ਲਗਭਗ ਪੂਰੀ ਦੁਨੀਆ 'ਚ ਤਰਥੱਲੀ ਮਚੀ ਇੱਕ ਤਰ੍ਹਾਂ ਨਾਲ, ਪੂਰੀ ਦੁਨੀਆ 'ਚ ਪ੍ਰਭਾਵਿਤ ਹੋਇਆ।
ਹੂੰ
ਖਾਸ ਕਰਕੇ ਦਰਜਨ ਦੇ ਕਰੀਬ ਮੁਲਕ ਤਾਂ ਸਿੱਧੇ ਨੇ, ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਚਾਹੇ ਉਹ ਅਮਰੀਕਾ ਹੈ, ਚਾਹੇ ਉਹ ਕੈਨੇਡਾ ਹੈ, ਚਾਹੇ ਉਹ ਬ੍ਰਿਟੇਨ ਹੈ, ਚਾਹੇ ਉਹ ਸਿੰਗਾਪੁਰ ਹੈ, ਚਾਹੇ ਫਰਾਂਸ ਹੈ, ਆਸਟ੍ਰੇਲੀਆ ਹੈ, ਨਿਊਜ਼ੀਲੈਂਡ ਹੈ ਤੇ ਉਹਦੇ ਵਿੱਚ ਇੰਡੀਆ ਵੀ ਹੈ।
ਹੂੰ ਹੂੰ
ਤੇ ਇਸੇ ਤਰ੍ਹਾਂ ਜਿਹੜੀਆਂ ਮੁੱਖ ਸੇਵਾਵਾਂ ਪ੍ਰਭਾਵਿਤ ਹੋਈਆਂ, ਸਭ ਤੋਂ ਵੱਡਾ ਜਿਹੜੀ ਪਰੇਸ਼ਾਨੀ ਸਭ ਤੋਂ ਪਹਿਲਾਂ ਸਾਹਮਣੇ ਆਈ ਉਹ ਆਈ ਏਅਰਪੋਰਟਾਂ ਤੇ।
ਹੂੰ
ਏਅਰਪੋਰਟ ਦੇ ਉੱਤੇ ਮਤਲਬ ਟਿਕਟਾਂ ਵਾਲਾ ਮਸਲਾ, ਚੈੱਕ ਇਨ ਵਾਲਾ, ਚੈੱਕ ਆਊਟ ਵਾਲਾ, ਹੈ ਨਾ, ਉਹ ਸਾਰਾ ਹੈ ਨਾ ਕਿਰਿਆ ਠੱਪ ਹੋ ਗਈ ਇੱਕ ਤਰ੍ਹਾਂ ਨਾਲ। ਤੇ ਉੱਥੇ ਅਪੀਲ ਕਰਨੀਆਂ ਪਈਆਂ ਕਿ ਭਾਈ ਕਾਊਂਟਰ ਤੇ ਧਰਾਤਲ ਤੇ ਆਪ ਜਾਓ, ਕਾਊਂਟਰ ਤੇ ਪਹੁੰਚੋ ਤੇ ਉੱਥੇ ਕਰੋ, ਕੋਈ ਮਸ਼ੀਨਾਂ ਨਹੀਂ ਕੰਮ ਕਰ ਰਹੀਆਂ, ਕੁਛ ਨਹੀਂ ਹੈ ਨਾ।
ਹੂੰ ਹੂੰ
ਤੇ ਇਸ ਤੋਂ ਬਾਅਦ ਫੇਰ ਜਿਹੜਾ ਪ੍ਰਭਾਵਿਤ ਹੋਇਆ, ਬੈਂਕਿੰਗ ਸਿਸਟਮ ਬਹੁਤ ਪ੍ਰਭਾਵਿਤ ਹੋਇਆ।
ਜੀ।
ਮਤਲਬ ਪ੍ਰਾਈਵੇਟ ਦੁਕਾਨਾਂ, ਪ੍ਰਾਈਵੇਟ ਕਾਰੋਬਾਰ, ਮਾਲ, ਉਹਦੇ ਵਿੱਚ ਤਾਂ ਜਿਹੜਾ ਪ੍ਰਭਾਵ ਗਿਆ ਹੀ ਗਿਆ, ਪਰ ਮੈਡੀ ਮੈਡੀਕਲ ਖੇਤਰ ਦੇ ਵਿੱਚ ਹਸਪਤਾਲਾਂ ਦੇ ਅੰਦਰ ਤੇ ਉਹ ਇਸੇ ਤਰ੍ਹਾਂ ਬੈਂਕਿੰਗ ਦੇ ਅੰਦਰ ਸਭ ਤੋਂ ਵੱਡਾ। ਫਿਰ ਉਹ ਤੋਂ ਬਾਅਦ ਸਟਾਕ ਮਾਰਕੀਟ ਬਹੁਤ ਪ੍ਰਭਾਵਿਤ ਹੋਈ ਇਹਦੇ ਨਾਲ, ਹੈ ਨਾ, ਉਹ ਸ਼ੇਅਰ ਬਾਜ਼ਾਰ ਤੇ ਬਹੁਤ ਵੱਡਾ ਅਸਰ ਪਿਆ, ਰੇਲਵੇ ਤੇ ਅਸਰ ਪਿਆ, ਇੱਥੋਂ ਤੱਕ ਕਿ ਟੀਵੀ ਚੈਨਲ ਦੇ ਉੱਤੇ ਕੰਮ ਤੇ ਬਹੁਤ ਵੱਡਾ ਅਸਰ ਦੇਖਣ ਨੂੰ ਮਿਲਿਆ ਮੀਡੀਆ ਖੇਤਰ।
ਹੂੰ ਹੂੰ ਜੀ ਜੀ ਜੀ
ਸੋ ਇਹ ਇੱਕ ਵੱਡਾ ਮਸਲਾ ਬਣ ਕੇ ਉੱਭਰਿਆ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਸਥਿਤੀ ਕਿੰਨੀ ਫਿਕਰਮੰਦੀ ਵਾਲੀ ਹੋਣੀ ਕਿ ਦੁਨੀਆ ਭਰ ਦੇ ਵਿੱਚ ਜਿਹੜਾ ਇਹ ਸਿਸਟਮ ਆਪਰੇਟ ਹੋ ਰਿਹਾ ਸੀਗਾ ਉਹਦੇ ਨਾਲ ਇੱਕ ਵਾਰ ਜਦੋਂ ਕੰਮ ਰੁਕਦਾ ਤਾਂ ਕਿੰਨਾ ਕੁਛ ਉਹ ਹੁੰਦਾ ਕਿ microsoft ਵਰਗੀ ਕੰਪਨੀ ਜਦੋਂ ਇਹ ਇਹਦਾ ਇਹ ਹੋਇਆ ਜਾਂ ਉਹ ਕਲਾਊਡ ਕੰਪਿਊਟਰਿੰਗ ਪਲੇਟਫਾਰਮ ਜਿਹੜਾ ਹੈਗਾ ਜਿਹਦੇ ਤੇ ਕੰਮ ਕਰ ਰਿਹਾ ਸੀਗਾ ਉਹ, ਹੈ ਨਾ, ਹਾਂ, ਉਹ ਤੇ ਉਹਦਾ ਨਤੀਜਾ ਇਹ ਹੋਇਆ ਕਿ ਉਹਨਾਂ ਦੇ ਵੀ ਸ਼ੇਅਰ ਜਦੇ ਗਿਰ ਗਏ।
ਕਰਾਊਡ ਸਟ੍ਰਾਈਕ, ਹਾਂਜੀ, ਜਿਹੜੀ ਸਾਫਟਵੇਅਰ ਕੰਪਨੀ ਸੀ ਵੀ ਉਹਨਾਂ ਦੀ ਅਪਡੇਟ ਕਰਕੇ ਪੰਗਾ ਪਿਆ ਜੀ। ਹਾਂਜੀ ਹਾਂਜੀ ਯੈਸ
ਉਹ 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 ਮਾਰਕੀਟ ਦੇ ਵਿੱਚ ਉਹਨਾਂ ਦੇ ਸ਼ੇਅਰ ਵੀ ਜਦੇ ਥੱਲੇ ਆਏ।
ਜੀ।
ਹਾਂ, ਪਰ ਭਾਰਤ ਦੇ ਵਿੱਚ ਚਾਹੇ ਉਹ ਇੰਡੀਗੋ ਹੈ, ਚਾਹੇ ਸਪਾਈਸ ਜੈਟ ਹੈ, ਚਾਹੇ ਆਕਾਸ਼ਾ ਏਅਰ ਹੈ, ਚਾਹੇ ਏਅਰ ਇੰਡੀਆ ਹੈ, ਇਹ ਸਾਰੀਆਂ ਮਤਲਬ ਪ੍ਰਭਾਵਿਤ ਹੋਈਆਂ ਤੇ ਲਾਈਨਾਂ ਲੱਗੀਆਂ ਰਹੀਆਂ ਤੇ ਅਜੇ ਵੀ ਉਹ ਨਾਰਮਲ ਨਹੀਂ ਹੋਇਆ ਸਿਸਟਮ।
ਹੂੰ
ਬੇਸ਼ੱਕ microsoft ਨੇ ਦਾਅਵਾ ਕੀਤਾ ਕਿ microsoft ਤਿੰਨ ਸੌ ਪੈਂਹਠ ਸਰਵਿਸ ਦੇ ਵਿੱਚ ਜਿਹੜੀ ਦਿੱਕਤ ਆਈ ਆ ਉਹ ਸਾਨੂੰ ਪਤਾ ਲੱਗ ਗਈ ਆ, ਅਸੀਂ ਸਮੱਸਿਆ ਸਮਝ ਲਈ ਆ, ਉਹਦੇ ਹੱਲ ਲਈ ਲੱਗੇ ਆ। ਪਰ ਇਹ ਇੰਨਾ ਆਸਾਨ ਨਹੀਂ ਲੱਗਦਾ ਮੈਨੂੰ ਲੱਗਦਾ ਕਿ ਕਿਉਂਕਿ ਇਹਦੇ ਉੱਤੇ ਜਿਹੜਾ ਪ੍ਰਭਾਵ ਪਿਆ ਉਹ ਸੈਟਲ ਹੋਣ ਨੂੰ ਆ, ਜਿਵੇਂ ਇੱਥੇ ਪਤਾ ਲੱਗ ਰਿਹਾ ਸੀਗਾ ਇੱਕ ਕੰਪਨੀਆਂ ਨੇ ਹੈਦਰਾਬਾਦ ਤੇ ਬੰਗਲੌਰ ਦੀਆਂ, ਉਹ ਕਹਿੰਦੀਆਂ ਕਿ ਮਤਲਬ ਅਸੀਂ ਇਸ ਕਦਰ ਘਬਰਾਏ ਕਿ ਅਸੀਂ ਤੁਰੰਤ ਕਿਹਾ ਆਪਣੇ ਸਾਰੇ ਮਤਲਬ ਕੰਮ ਕਰਦੇ ਆਪਰੇਟਰਾਂ ਨੂੰ, ਹਜ਼ਾਰਾਂ ਬੰਦੇ ਕੰਮ ਕਰਦੇ ਜਾਂ ਕੰਪਨੀਆਂ ਕੋਲ ਜਿਹੜੇ ਹੈ ਨਾ ਹੈਦਰਾਬਾਦ ਬੰਗਲੌਰ ਦੇ ਵਿੱਚ ਕੰਮ ਕਰਦੇ ਆ, ਕਿ ਆਪਣੇ ਕੰਪਿਊਟਰਾਂ ਨੂੰ ਸ਼ਟਡਾਊਨ ਕਰਕੇ ਬੰਦ ਕਰਕੇ ਉੱਠ ਜਾਓ।
ਹੂੰ ਹੂੰ ਜੀ।
ਉਹ ਕਹਿੰਦੇ ਕਿ ਪਹਿਲੀ ਨਜ਼ਰ ਇਹ ਲੱਗਿਆ ਕਿ ਸ਼ਾਇਦ ਵਾਇਰਸ ਅਟੈਕ ਹੋ ਗਿਆ, ਤੇ ਉਹ ਅਟੈਕ ਦੇ ਨਾਲੋਂ ਲੱਗਿਆ ਕਿ ਸਾਰਾ ਕੁਝ, ਕਿਉਂਕਿ ਉਹ ਕਹਿੰਦੇ ਕਿ ਸਾਡੇ ਸਿਸਟਮ ਦੀਆਂ ਸਕਰੀਨਾਂ ਬਲੂ ਹੋਈਆਂ ਤੇ ਉਹਦੇ ਬਾਅਦ ਆਪਣੇ ਆਪ ਰੀਸਟਾਰਟ ਹੋਣ ਲੱਗ ਪਈ।
ਹੂੰ ਹੂੰ ਜੀ ਜੀ ਜੀ।
ਸੋ ਇਹ ਅਪਗ੍ਰੇਡ ਵਰਜ਼ਨ ਨੂੰ ਲੈ ਕੇ ਇਹ ਕਹਿੰਦੇ ਦੁਨੀਆ ਭਰ ਦੇ ਵਿੱਚ ਇਹ ਤਰਥੱਲੀ ਮੱਚੀ ਆ। ਪਰ ਵਿਜੇ ਜੀ, ਮੇਰੇ ਨਾਲੋਂ ਵੱਧ ਇਸ ਟੈਕਨੋਲੋਜੀ ਦੇ ਮਾਮਲੇ 'ਚ ਤੁਸੀਂ ਬਿਹਤਰ ਜਾਣਦੇ ਹੋ ਕਿ ਇਹਦਾ ਅਸਰ ਕਿੱਥੇ ਤੱਕ ਜਾਣਾ, ਇਹਦਾ ਮਤਲਬ ਕੀ ਆ, ਇਹਦੇ ਕੰਮ ਕਾਰ ਦੇ ਉੱਤੇ ਪ੍ਰਭਾਵ ਕਿੰਨਾ ਪੈਣਾ। ਇਹ ਨਵੀਂ ਪੀੜ੍ਹੀ ਦੇ ਹਵਾਲੇ ਨਾਲ ਤੁਹਾਨੂੰ ਇਸ ਚੀਜ਼ ਦੀ ਜ਼ਿਆਦਾ ਸਾਡੇ ਨਾਲ ਟੈਕਨੋਲੋਜੀ ਦੇ ਹਵਾਲੇ ਦੀ ਜਾਣਕਾਰੀ ਹੈ।
ਮੈਨੂੰ ਵੀ ਪੂਰਾ ਸੂਰਾ ਹੀ ਪਤਾ ਨਹੀਂ, ਪਰ ਇਹ ਹੈ ਵੀ ਇੰਨਾ ਜ਼ਰੂਰ ਪਤਾ ਲੱਗਿਆ ਕਿ ਇੱਕ ਸਾਈਬ ਇਹ ਕੋਈ ਵਾਇਰਸ ਹੈ ਨਾ, ਸਾਈਬਰ ਅਟੈਕ ਨਹੀਂ ਸੀ, ਉਹ ਇੱਕ ਸੌਫਟਵੇਅਰ ਦਾ ਜਿਹੜਾ ਅਪਡੇਟ ਭੇਜਿਆ ਸੀ ਉਹਦੇ ਕਰਕੇ ਇਹ ਸਮੱਸਿਆ ਉਤਪੰਨ ਹੋਈ।
ਹਾਂ ਬਿਲਕੁਲ
ਅੱਛਾ, ਸਾਡੇ ਕਿਉਂਕਿ ਨਾ ਬਹੁਤ ਸਾਰੇ ਸੁਣਨ ਵਾਲੇ, ਅਸੀਂ ਸਵੇਰ ਤੋਂ ਵੀ ਇਸ ਸਮੱਸਿਆ ਬਾਰੇ ਜ਼ਿਕਰ ਕਰ ਰਹੇ ਸੀ, ਬਹੁਤ ਸਾਰੇ ਸੁਣਨ ਵਾਲੇ I T the field 'ਚ ਕੰਮ ਕਰਦੇ ਨੇ, ਸੋ ਉਹਨਾਂ ਦੇ ਸੁਨੇਹੇ ਆਉਣੇ ਸ਼ੁਰੂ ਹੋਏ।
ਜੀ,
ਉਹਨਾਂ 'ਚੋਂ ਕਈਆਂ ਨੇ ਦੱਸਿਆ ਵੀ ਜਿਹੜੀ ਉਹ ਕਰਾਊਡ ਸਟ੍ਰਾਈਕ ਨਾਮ ਦੀ ਅਮਰੀਕਨ ਕੰਪਨੀ ਆ, ਜਿਹਦੇ ਅਠਾਈ ਹਜ਼ਾਰ ਤੋਂ ਵੱਧ ਦੁਨੀਆ ਭਰ ਦੇ ਵਿੱਚ ਗਾਹਕ ਨੇ, ਉਹਨਾਂ ਨੇ ਕਹਿੰਦੇ ਜਿਹੜੀ ਇਸ ਸਮੱਸਿਆ ਨੂੰ ਦਰੁਸਤ ਕਰਨ ਲਈ ਜਿਹੜਾ ਇੱਕ ਇੱਕ ਵਰਕ ਅਰਾਊਂਡ ਹੈ, ਉਹਦਾ ਇੱਕ ਕਹਿ ਲਓ ਬਾਈਪਾਸ ਤਰੀਕਾ, ਉਹ ਤੇ ਹੁਣ ਸਾਂਝਾ ਕਰ ਲਿਆ।
ਹੂੰ ਹਾਂਜੀ ਹੂੰ ਹੂੰ
ਪਰ ਹੁਣ ਇਹ ਸਾਰਾ ਜਿਹੜਾ ਵੀਕਐਂਡ ਹੋਣਾ ਦੀਪਕ ਜੀ, ਜਿਹੜੇ I T ਦੇ ਵਿੱਚ ਕੰਮ ਕਰਨ ਵਾਲੇ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਲੋਕ ਨੇ ਦੁਨੀਆ ਭਰ 'ਚ, ਉਹਨਾਂ ਨੂੰ ਵੀਕਐਂਡ ਤੇ ਕਹਿੰਦੇ ਕਾਫੀ ਕੰਮ ਕਰਨਾ ਪੈਣਾ, ਕਿਉਂਕਿ ਜਿਹੜਾ ਸਿਸਟਮ ਠੱਪ ਰਹਿਣ ਕਰਕੇ ਜਿਹੜਾ ਬੈਕਲੌਗ ਹੋਇਆ ਉਹ ਸਾਰਾ ਕੰਮ ਕੈਚ ਅਪ ਕਰਨਾ ਤੇ ਇਹਨੂੰ ਹੁਣ ਦੁਬਾਰਾ ਤੋਂ ਦਰੁਸਤ ਕਰਨਾ।
ਹੂੰ ਜੀ।
ਸੋ ਸੈਟਰਡੇ ਸੰਡੇ I T ਵਾਲੇ ਕਈ ਪ੍ਰੋਫੈਸ਼ਨਲਸ ਦਾ ਹੁਣ ਉਹ ਰੁਝੇਵਿਆਂ ਭਰਪੂਰ ਰਹੇਗਾ ਜੀ।
ਤੁਸੀਂ ਇਹ ਦੇਖੋ ਕਿ ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਇਹ ਪਾਣੀ ਹੁਣ ਜੀਵਨ ਹੈ, ਸੋ ਜੇ ਜੇ ਪਾਣੀ ਮੁੱਕਿਆ ਤਾਂ ਜ਼ਿੰਦਗੀ ਮੁੱਕ ਜਾਣੀ ਆ।
ਹੂੰ ਹੂੰ
ਕੁਝ ਸਕਿੰਟਾਂ ਦੇ ਇਹ ਚੀਜ਼ ਦੇ ਨਾਲ ਦੁਨੀਆ ਭਰ ਜਿਵੇਂ ਤਰਥੱਲੀ ਮੱਚਦੀ ਆ। ਤੁਸੀਂ ਇਹ ਦੇਖੋ ਕਿ ਜੇ ਖੁਦਾ ਨਾ ਖਾਸਤਾ ਇਹ ਸਿਸਟਮ ਕਿਸੇ ਨੂੰ ਠੱਪ ਹੋ ਜਾਵੇ, ਹੈ ਨਾ, ਤੇ ਫਿਰ ਦੇਖੋ ਕਿ ਸਾਰਾ ਕੁਝ ਰੁਕ ਜੂਗਾ ਦੁਨੀਆ 'ਚ।
ਹਾਂਜੀ ਹਾਂ,
ਮੈਨੂੰ ਲੱਗਦਾ ਖਾਸਾ ਸੁੱਖ ਦਾ ਸਾਹ ਵੀ ਆਊਗਾ। ਪਰ
<laughs> ਪਰ ਇੱਕ ਵਾਰ ਇੱਕ ਵਾਰ ਬਹੁਤ ਸਮੱਸਿਆਵਾਂ ਪੈਦਾ ਹੋਣਗੀਆਂ ਜੀ, ਹਨਾ, ਹਾਂ, ਕਿਉਂਕਿ ਇੰਨਾ ਜ਼ਿਆਦਾ ਚੀਜ਼ਾਂ ਆਪਸ ਦੇ ਵਿੱਚ ਜੁੜ ਗਈਆਂ ਨੇ, ਟੈਕਨੋਲੋਜੀ ਦੇ ਉੱਪਰ ਨਿਰਭਰਤਾ ਬਹੁਤ ਵੱਧ ਗਈ ਹੈ ਜੀ।
ਜੀ ਜੀ ਬਿਲਕੁਲ। ਹਾਂ, ਇਹ ਨਿਰਭਰਤਾ ਹੈ ਜਿਹੜੀ ਸਾਨੂੰ ਇਹ ਅੰਦੇਸ਼ਾ ਦੇ ਰਹੀ ਹੈ ਕਿ ਅਸੀਂ ਗੱਲਾਂ ਕਰ ਰਹੇ ਹਾਂ, ਉਹ ਏ ਆਈ ਆ ਗਈ ਹੈ ਨਾ, ਨਕਲੀ ਇੰਟੈਲੀਜੈਂਸੀ ਆ ਗਈ, ਜੇ ਉਹ, ਤੇ ਆਹ ਪੁਰਾਣਾ ਸਿਸਟਮ ਵੀ ਜਿਹੜਾ ਇੰਨਾ ਕਿ ਗੜਬੜ ਹੋਣ ਨਾਲ ਸਾਡੀ ਸਾਰਾ ਕੁਝ ਹਿੱਲਦਾ, ਤੇ ਅੰਦਾਜ਼ਾ ਲਾਓ ਕਿ ਅਸੀਂ ਅਪਾਹਜ ਵਾਲੀ ਸਥਿਤੀ ਚ ਆਏ ਹੁਣ ਇਹ ਸਿਸਟਮਾਂ ਤੋਂ ਬਿਨਾਂ, ਇਹਨਾਂ ਚੀਜ਼ਾਂ ਤੋਂ ਬਿਨਾਂ।
ਹੂੰ ਅੱਛਾ, ਦੂਜੀ ਗੱਲ ਇੱਕ ਇਹ ਵੀ ਹੈ, ਤੁਸੀਂ ਜਿਹੜੀ ਆਹ ਜ਼ਿਕਰ ਕੀਤਾ ਨਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਦੇਖੋ ਨਕਲੀ ਹੁਸ਼ਿਆਰੀ ਦੇ ਨਾਲ ਨਾਲ ਜਿਹੜੀ ਕੁਦਰਤੀ ਬੇਵਕੂਫੀ ਦਾ ਵੀ ਇੱਕ ਚਲਨ ਚੱਲਦਾ ਪਿਆ, ਉਹਨੂੰ ਵੀ ਟੈਕਲ ਕਰਨਾ ਬੜਾ ਉਹਨੂੰ ਟੈਕਲ ਕਰਨਾ ਬੜਾ ਜ਼ਰੂਰੀ ਹੈ।
ਹੂੰ <laughs> ਬੜਾ ਜ਼ਰੂਰੀ ਹੈ, ਬੜਾ ਜ਼ਰੂਰੀ। ਤਾਂ ਹੀ ਥੋੜਾ ਬਜ਼ੁਰਗ ਕਹਿੰਦੇ ਆ ਕਿ ਭਾਈ ਆ ਜਿਹੜੇ ਫੋਨ 'ਚ ਫੋਨ ਨੰਬਰ ਸੇਵ ਕੀਤੇ ਆ, ਉਹਨੂੰ ਡਾਇਰੀ ਤੇ ਵੀ ਲਿਖ ਕੇ ਰੱਖਿਆ ਕਰੋ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।